ਤਰਨਤਾਰਨ ਦੀ ਤਾਜ਼ਾ ਘਟਨਾ, ਜਿਸ ਵਿੱਚ ਇੱਕ aam aadmi party ਦੇ ਸਰਪੰਚ ਨੇ ਪਰਚਾ ਵੀ ਦਰਜ ਹੋਇਆ ਔਰ ਉਸਨੇ ਸਿੱਧਾ ਹੀ ਜਿਹੜਾ ਲੜਾਈ ਨੂੰ ਛੁਡਵਾਉਣ ਆਏ ਸੀ ਸਬ ਇੰਸਪੈਕਟਰ ਦੇ ਉੱਤੇ ਹਮਲਾ ਕੀਤਾ ਔਰ ਕਤਲ ਕਰ ਦਿੱਤਾ।
ਪੰਜਾਬੀਆਂ ਦੀ ਬਦਕਿਸਮਤੀ ਇਹ ਹੈ ਕਿ ਅੱਜ ਪੰਜਾਬ ਨੂੰ ਉਹ ਲੋਕ ਚਲਾ ਰਹੇ ਨੇ ਜਿਨ੍ਹਾਂ ਨੂੰ law and order the ABC ਨਹੀਂ ਪਤਾ। ਕਿ 16 ਤਾਂ ਬੰਬ ਬਲਾਸਟ ਹੋ ਚੁੱਕੇ ਨੇ। ਅੱਜ ਪੰਜਾਬ ਦੇ ਵਿੱਚ ਇੱਕ ਸਬ ਇੰਸਪੈਕਟਰ ਨੂੰ aam aadmi party ਦਾ ਸਰਪੰਚ ਸ਼ਰੇਆਮ ਗੋਲੀਆਂ ਨਾਲ ਭੁੰਨ ਦਿੰਦਾ, DSP ਤੇ SHO ਦੀ ਹਾਜ਼ਰੀ 'ਚ ਭੁੰਨ ਦਿੰਦਾ। ਮੁੱਖ ਮੰਤਰੀ ਸਾਹਿਬ ਟਵੀਟ ਕਰਕੇ ਤਾਂ ਕਹਿ ਦਿੰਦੇ ਕਿ ਸ਼ਹੀਦ ਹੈ ਜੀ, ਅਸੀਂ ਉਹਦੀ ਮਾਲੀ ਸਹਾਇਤਾ ਕਰਾਂਗੇ। ਮੁੱਖ ਮੰਤਰੀ ਸਾਹਿਬ, ਪਹਿਲਾਂ ਕਾਰਵਾਈ ਤਾਂ ਕਰਕੇ ਦਿਖਾਓ ਕਿ ਕਿਸੇ ਦੇ ਬੱਚੀ ਦਾ, ਬੱਚੇ ਦਾ ਪਿਓ ਵਾਪਸ ਆ ਜਾਊਗਾ? ਅੱਜ ਤੁਹਾਡੇ ਸਰਪੰਚ ਨੇ ਗੋਲੀਆਂ ਮਾਰੀਆਂ ਨੇ, ਉਸ ਦੀ ਫੋਟੋ ਆਪਣੇ ਫੇਸਬੁੱਕ ਅਕਾਊਂਟ ਤੇ ਪਾਓ ਤੇ ਕਹੋ ਜੀ ਇਹ ਦੋਸ਼ੀ ਹੈ, ਇਹ ਦੋਸ਼ੀ ਦੇ ਖਿਲਾਫ ਮੈਂ ਕਾਰਵਾਈ ਕਰਾਉਂਗਾ, ਮੈਂ ਪਰਿਵਾਰ ਦੇ ਨਾਲ ਖੜਾ। ਤੁਹਾਡੇ ਸਰਪੰਚ ਨੇ ਮਾਰੀ ਹੈ, ਦੁਨੀਆ ਨੂੰ ਪਤਾ ਹੈ ਤੁਹਾਡੇ ਸਰਪੰਚ ਨੇ ਮਾਰੀ ਹੈ, ਤੁਹਾਡਾ DSP ਦੀ ਹਾਜ਼ਰੀ 'ਚ ਮਾਰੀ ਹੈ। ਲਿਆਓ, ਬੰਦਾ ਕਿੱਥੇ ਹੈ ਜਿਹਨੇ ਮਾਰੀ? ਹੈਪੀ ਪਸ਼ੀਆ ਤੇ ਉਹ ਦੂਜਾ ਲਾਈਵ ਹੋ ਕੇ ਟਿਕਟੌਕ ਤੇ ਲਾਈਵ ਨੇ, ਲਾਈਵ ਹੋ ਕੇ ਉਹ ਕਹਿ ਰਹੇ ਨੇ ਕਿ ਹੁਣ ਮਜੀਠੇ ਹਲਕੇ ਦੇ ਵਿੱਚ ਡੇਰੇ ਲਾਏ ਨੇ ਆਪਾਂ ਤੇ ਮਜੀਠੇ ਹਲਕੇ 'ਚ ਕੋਈ ਕਾਰਵਾਈ ਨੂੰ ਅੰਜਾਮ ਦੇਣ ਦੀ ਉਹ ਗੱਲ ਕਰ ਰਹੇ ਨੇ। ਮਤਲਬ ਹੌਸਲੇ ਇਸ ਤਰ੍ਹਾਂ ਬੁਲੰਦ ਨੇ ਤੇ ਇਹ ਗੱਲਾਂ ਦੇ ਜਵਾਬ ਦੇਣ ਕੌਣ ਆ ਰਿਹਾ? aam aadmi party ਦੇ ਪ੍ਰਧਾਨ ਅਮਨ ਅਰੋੜਾ। ਮਤਲਬ ਉਹ ਕੋਈ ਵੀ ਗੱਲ ਹੋਵੇ ਉਹ ਆ ਜਾਂਦੇ ਤੇ ਉਹਨਾਂ ਕੋਲੇ ਅਖਤਿਆਰ ਖੇਤਰ ਕੀ ਹੈ ਜੀ? ਊਰਜਾ ਦਾ ਮਹਿਕਮਾ। ਨਾ ਤੁਹਾਡੇ ਕੋਲੇ ਪੁਲਿਸ ਦਾ ਮਹਿਕਮਾ, ਨਾ ਤੁਹਾਡੇ ਨਾਲ ਕੋਈ ਏਜੰਸੀਆਂ ਦਾ ਤਾਲਮੇਲ। ਹਰ ਗੱਲ ਦੱਸਣ ਲਈ ਇਹ ਅਮਨ ਅਰੋੜਾ ਸਾਹਿਬ ਅੱਗੇ ਆਉਂਦੇ, ਕਿਸ ਕਪੈਸਿਟੀ ਚ ਆਉਂਦੇ?
ਪਰ ਉਹ ਪ੍ਰਧਾਨ ਨੇ, aam aadmi party ਦੇ ਪ੍ਰਧਾਨ ਨੇ, ਉਹ ਹੋ ਸਕਦਾ ਕਹਿੰਦੇ ਹੁਣ ਮੈਂ ਨੁਮਾਇੰਦਗੀ ਕਰਾਂ ਆਪਣੀ ਜਮਾਤ ਦੀ।
ਇਹੀ ਸੰਦੀਪ ਜੀ ਅਸੀਂ ਗੱਲ ਕਹਿ ਰਹੇ ਹਾਂ ਕਿ ਇਹ ਪੁਲਿਸ ਦਾ ਸਿਆਸੀਕਰਨ ਹੋ ਰਿਹਾ।
ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੇ ਉੱਤੇ ਮੁੜ ਸਵਾਲ ਉੱਠੇ ਨੇ, ਕਿਉਂਕਿ ਲਗਾਤਾਰ ਕਈ ਅਜਿਹੀਆਂ ਵਾਰਦਾਤਾਂ ਹੋਈਆਂ ਜਿਸ ਵਿੱਚ aam aadmi party ਦੇ ਅਹੁਦੇਦਾਰਾਂ ਦੀ ਸ਼ਮੂਲੀਅਤ ਸੀ। ਤਰਨਤਾਰਨ ਦੀ ਤਾਜ਼ਾ ਘਟਨਾ, ਜਿਸ ਵਿੱਚ ਇੱਕ aam aadmi party ਦੇ ਸਰਪੰਚ ਨੇ ਉੱਤੇ ਪਰਚਾ ਵੀ ਦਰਜ ਹੋਇਆ ਔਰ ਉਸਨੇ ਸਿੱਧਾ ਹੀ ਜਿਹੜਾ ਲੜਾਈ ਨੂੰ ਛੁਡਵਾਉਣ ਆਏ ਸੀ ਸਬ ਇੰਸਪੈਕਟਰ ਦੇ ਉੱਤੇ ਹਮਲਾ ਕੀਤਾ ਔਰ ਕਤਲ ਕਰ ਦਿੱਤਾ। ਇਸ ਨੂੰ ਲੈ ਕੇ ਜਿਹੜੀਆਂ ਨੇ ਗੱਲਾਂ ਬਹੁਤ ਹੋ ਰਹੀਆਂ ਨੇ, ਇਸ ਦੇ ਉੱਤੇ ਗੱਲ ਕਰਨੀ ਹੈ ਹੋਰ aam aadmi party ਦੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ। ਤੇ ਇੱਕ ਸ਼੍ਰੋਮਣੀ ਅਕਾਲੀ ਦਲ ਨੇ ਨਿਖੇਧੀ ਕੀਤੀ ਹੈ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਦੀ ਲਿਖੀ ਹੋਈ ਚਿੱਠੀ ਨੂੰ ਲੈ ਕੇ। ਉਹ ਚਿੱਠੀ ਕੀ ਹੈ, ਉਹਦੇ ਬਾਰੇ ਵੀ ਅਸੀਂ ਗੱਲ ਕਰਾਂਗੇ। ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ Arshdeep Singh Kaler ਜੀ। ਕਲੇਰ ਸਾਹਿਬ, ਜਦੋਂ ਕੋਈ ਵੱਡੀ ਘਟਨਾ ਵਾਪਰਦੀ ਹੈ ਕਈ ਥਾਵਾਂ ਦੇ ਉੱਤੇ ਤਾਂ ਨਿੱਜੀ ਰੰਜਿਸ਼ਾਂ ਹੁੰਦੀਆਂ, ਪਰ ਇਹ ਵੀ ਇੱਕ ਲੜਾਈ ਜਿਵੇਂ ਦਾ ਕਾਰਨ ਉਹਦਾ ਮਰਜ਼ੀ ਹੋਵੇ, ਪਰ ਜਿਹੜੀ ਇਹ ਘਟਨਾ ਵਾਪਰੀ ਹੈ ਉਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦਾ ਕੀ ਮੰਨਣਾ ਹੈ, ਕੀ ਸੋਚਦਾ ਹੈ ਇਸ ਸਾਰੀ ਘਟਨਾ ਨੂੰ ਲੈ ਕੇ?
ਸੰਦੀਪ ਜੀ, ਪੰਜਾਬ ਇੱਕ ਬਾਰਡਰ ਸਟੇਟ ਹੈ ਤੇ ਪੰਜਾਬੀਆਂ ਦੀ ਬਦਕਿਸਮਤੀ ਇਹ ਹੈ ਕਿ ਅੱਜ ਪੰਜਾਬ ਨੂੰ ਉਹ ਲੋਕ ਚਲਾ ਰਹੇ ਨੇ ਜਿਨ੍ਹਾਂ ਨੂੰ law and order the ABC ਨਹੀਂ ਪਤਾ। ਔਰ ਸਾਰਾ ਪੰਜਾਬ bhagwant mann ਸਾਹਿਬ ਨੇ ਦਸਤਖਤ ਕਰਕੇ ਕਿਹਦੇ ਪੈਰਾਂ 'ਚ ਰੱਖਤਾ? arvind kejriwal, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਤੇ ਉਹਨਾਂ ਦੇ ਦਿੱਲੀਓਂ ਆਏ ਫੀਲਿਆਂ ਦੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਇੱਕ ਬਾਰਡਰ ਸਟੇਟ ਦੀ ਜਿਹੜੀ ਪੁਲਿਸ ਐਡਮਿਨਿਸਟ੍ਰੇਸ਼ਨ ਉਹ ਕਿਸ ਤਰੀਕੇ ਚਲਾਉਣੀ ਹੈ, ਔਰ ਜਿਹਦੇ ਨਤੀਜੇ ਤੁਹਾਡੇ ਸਾਹਮਣੇ ਨੇ। ਉਰੇ ਤਕਰੀਬਨ ਮੈਨੂੰ ਲੱਗਦਾ ਕਿ 16 ਤਾਂ ਬੰਬ ਬਲਾਸਟ ਹੋ ਚੁੱਕੇ ਨੇ।
ਵੱਡੇ ਲੀਡਰ ਦੇ ਘਰੇ ਦੇਖੋ, ਇੱਕ ਵੱਡੇ ਹਿੰਦੂ ਚਿਹਰਾ ਪੰਜਾਬ ਦਾ ਮਨੋਰੰਜਨ ਕਾਲੀਆ ਸਾਹਿਬ, ਉਹਨਾਂ ਦੇ ਘਰੇ ਪਰਸੋਂ ਹੋਇਆ। ਔਰ ਕਮਾਲ ਦੀ ਗੱਲ ਇਹ ਹੈ ਕਿ ਡਿਨਾਇਲ ਮੋਡ ਬਹੁਤ ਚੱਲ ਰਿਹਾ, ਮਤਲਬ ਉਰੇ ਬੰਬ ਬਲਾਸਟ ਵੀ ਹੁੰਦੇ ਨੇ, ਮੰਨਦੇ ਨਹੀਂ ਕਿ ਬੰਬ ਬਲਾਸਟ ਹੋ ਗਿਆ, ਫਿਰ ਪਤਾ ਨਹੀਂ ਕਿੱਥੋਂ ਟੀਮਾਂ ਲਿਆਂਦੀਆਂ ਨੇ, ਉਹਦੀ ਇਹੀ ਜੀ ਸਾਫ਼ ਸਫਾਈ ਕਰਾਉਂਦੇ ਨੇ, ਕਹਿੰਦੇ ਜੀ ਨਾ ਕਦੇ ਟਾਇਰ ਫਟਿਆ ਜੀ, ਕਦੇ ਮੋਟਰਸਾਈਕਲ ਦਾ ਟਾਇਰ ਫਟ ਗਿਆ ਜੀ। ਇਹ ਤਾਂ ਮਨੋਰੰਜਨ ਕਾਲੀਆ ਸਾਹਿਬ ਘਰੇ ਸੀ, ਪਰਿਵਾਰ ਸੀ, ਅਨਫੋਰਚੂਨੇਟ ਹੈ ਕਿ ਉਹ ਘਰ 'ਚ ਮੌਜੂਦ ਸੀ, ਚਲੋ ਪਰਮਾਤਮਾ ਦੀ ਕਿਰਪਾ ਰਹੀ, ਕੋਈ ਨੁਕਸਾਨ ਨਹੀਂ ਹੋਇਆ। ਨਹੀਂ ਇਹਨਾਂ ਨੇ ਤਾਂ ਉੱਥੇ ਵੀ ਉਹਨਾਂ ਦੇ ਆਂਦਿਆਂ ਨੂੰ ਕਹਿ ਦੇਣਾ ਸੀ ਵੀ ਨਾ ਕਾਲੀਆ ਸਾਹਿਬ, ਇਹ ਤਾਂ ਤੁਹਾਡੀ ਗੱਡੀ ਦਾ ਟਾਇਰ ਫਟਿਆ, ਉਰੇ ਬੰਬ ਨਹੀਂ ਫਟਿਆ। ਹੁਣ ਸਵਾਲ ਇਹ ਖੜਾ ਹੁੰਦਾ ਕਿ ਹੋਮ ਮਿਨਿਸਟਰ ਕੌਣ ਹੈ? ਭਗਵੰਤ ਮਾਨ। ਅੱਜ ਪੰਜਾਬ ਦੇ ਵਿੱਚ ਇੱਕ ਸਬ ਇੰਸਪੈਕਟਰ ਨੂੰ aam aadmi party ਦਾ ਸਰਪੰਚ ਸ਼ਰੇਆਮ ਗੋਲੀਆਂ ਨਾਲ ਭੁੰਨ ਦਿੰਦਾ, DSP ਤੇ SHO ਦੀ ਹਾਜ਼ਰੀ 'ਚ ਭੁੰਨ ਦਿੰਦਾ। ਮੁੱਖ ਮੰਤਰੀ ਸਾਹਿਬ ਟਵੀਟ ਕਰਕੇ ਤਾਂ ਕਹਿ ਦਿੰਦੇ ਕਿ ਸ਼ਹੀਦ ਹੈ ਜੀ, ਅਸੀਂ ਉਹਦੀ ਮਾਲੀ ਸਹਾਇਤਾ ਕਰਾਂਗੇ। ਮੁੱਖ ਮੰਤਰੀ ਸਾਹਿਬ ਪਹਿਲਾਂ ਕਾਰਵਾਈ ਤਾਂ ਕਰਕੇ ਦਿਖਾਓ, ਕੀ ਕਿਸੇ ਦੇ ਬੱਚੀ ਦਾ ਬੱਚੇ ਦਾ ਪਿਓ ਵਾਪਸ ਆ ਜਾਊਗਾ? ਠੀਕ ਹੈ, ਚੰਗੀ ਗੱਲ ਹੈ ਜੀ, ਸਹਾਇਤਾ ਦੇਤੀ, ਮੈਂ ਕਹਿੰਦਾ ਬਹੁਤ ਚੰਗੀ ਗੱਲ ਹੈ, ਪਰ ਕੀ ਉਹ ਸਹਾਇਤਾ ਉਹ ਪਰਿਵਾਰ ਦਾ ਜੀ ਮੋੜ ਦੂਗੀ? ਤੁਸੀਂ ਤਾਂ ਬੜੀਆਂ ਦਮਗਜੇ ਮਾਰਦੇ ਹੁੰਦੇ ਸੀ ਪੁਰਾਣੀਆਂ ਸਰਕਾਰਾਂ ਤੇ, ਬੜੇ ਸਵਾਲ ਖੜੇ ਕਰਦੇ ਸੀ। ਔਰ ਇਹ ਉਹ ਭਗਵੰਤ ਮਾਨ ਹੈ, ਜੇ ਪੁਰਾਣੀਆਂ ਸਰਕਾਰਾਂ 'ਚ ਐਕਸੀਡੈਂਟ 'ਚ ਕੋਈ ਮਰ ਜਾਂਦਾ ਸੀ ਨਾ, ਇਹ ਸਰਕਾਰਾਂ ਨੂੰ ਬਲੇਮ ਕਰਨ ਤੱਕ ਜਾਂਦੇ ਸੀ, ਬੱਸ ਦੇ ਨੀਚੇ ਕੋਈ ਆ ਜਾਂਦਾ ਸੀ ਨਾ, ਸਰਕਾਰਾਂ ਨੂੰ ਬਲੇਮ ਕਰਨ ਜਾਂਦੇ ਸੀ। ਅੱਜ ਤੁਹਾਡੇ ਸਰਪੰਚ ਨੇ ਗੋਲੀਆਂ ਮਾਰੀਆਂ ਨੇ, ਉਸ ਦੀ ਫੋਟੋ ਆਪਣੇ ਫੇਸਬੁੱਕ ਅਕਾਊਂਟ ਤੇ ਪਾਓ ਤੇ ਕਹੋ ਜੀ ਇਹ ਦੋਸ਼ੀ ਹੈ, ਇਹ ਦੋਸ਼ੀ ਦੇ ਖਿਲਾਫ ਮੈਂ ਕਾਰਵਾਈ ਕਰਾਉਂਗਾ, ਮੈਂ ਪਰਿਵਾਰ ਦੇ ਨਾਲ ਖੜਾ। ਉੱਥੇ ਤਾਂ ਕਹਿੰਦੇ ਜੀ ਪਤਾ ਨਹੀਂ ਕੋਈ ਬੰਦੇ ਮਾਰ ਗਏ, ਉੱਥੇ ਤਾਂ ਇਹੀ ਜਿਹੀਆਂ ਗੱਲਾਂ ਕਰੋ, ਕੋਈ ਬੰਦੇ ਮਾਰ ਗਏ। ਮਤਲਬ ਤੁਹਾਨੂੰ ਕਹਿਣ 'ਚ ਕੀ ਹਿਚਕਿਚਾਹਟ? ਤੁਹਾਡੇ ਸਰਪੰਚ ਨੇ ਮਾਰੀ ਹੈ, ਦੁਨੀਆ ਨੂੰ ਪਤਾ ਹੈ ਤੁਹਾਡੇ ਸਰਪੰਚ ਨੇ ਮਾਰੀ ਹੈ, ਤੁਹਾਡਾ DSP ਦੀ ਹਾਜ਼ਰੀ 'ਚ ਮਾਰੀ ਹੈ। ਲਿਆਓ ਬੰਦਾ ਕਿੱਥੇ ਹੈ ਜਿਹਨੇ ਮਾਰੀ?
aam aadmi party ਦੀ ਸਰਕਾਰ ਦੌਰਾਨ ਜਿੰਨੀਆਂ ਵੱਡੀਆਂ ਘਟਨਾਵਾਂ ਹੋਈਆਂ, ਉਸ ਨੂੰ ਲੈ ਕੇ aam aadmi party ਦੇ ਮੰਤਰੀ ਜਦੋਂ ਫਰੰਟ ਤੇ ਆਉਂਦੇ ਨੇ, ਸਰਕਾਰ ਫਰੰਟ ਤੇ ਆਉਂਦੀ ਹੈ ਤੇ ਦਾਅਵਾ ਕਰਦੀ ਹੈ ਕਿ ਅਸੀਂ ਚਾਹੇ ਆਪਣੇ ਹੁੰਦੇ ਆ ਚਾਹੇ ਬਗਾਨੇ, ਗੁਨਾਹਗਾਰ ਤਾਂ ਗੁਨਾਹਗਾਰ ਆ, ਅਸੀਂ ਨਹੀਂ ਵੇਖਦੇ ਕਿਹੜੀ ਪਾਰਟੀ ਦਾ ਝੰਡਾ ਘਰ ਲੱਗਿਆ ਉਹਦੇ, ਅਸੀਂ ਕਾਰਵਾਈ ਵੀ ਕਰਦੇ ਹਾਂ। ਤੇ ਇਹਦੇ ਉੱਤੇ ਵੀ ਕਹਿੰਦੇ ਕਾਰਵਾਈ ਹੋਈ ਹੈ।
ਨਹੀਂ, ਮੈਂ ਸੰਦੀਪ ਜੀ ਇਹ ਗੱਲਾਂ ਹੀ ਸੁਣੀਆਂ ਨੇ, ਮੈਂ ਕਾਰਵਾਈ ਹੁੰਦੀ ਨਹੀਂ ਦੇਖੀ, ਚਾਹੇ ਕਰਪਸ਼ਨ ਦਾ ਮਸਲਾ ਹੋਵੇ। ਦੱਸੋ ਜੀ, ਆਪਦੇ ਜਿਹੜੇ ਮੰਤਰੀ ਸੀ ਵਿਜੇ ਸਿੰਗਲਾ, ਉਹਦਾ ਚਲਾਨ ਪੇਸ਼ ਹੋ ਗਿਆ? ਤੁਸੀਂ ਤਾਂ ਬੜੀ ਕਹਿੰਦੇ ਸੀ ਮੇਰੇ ਕੋਲ ਰਿਕਾਰਡਿੰਗ ਪਈ ਹੈ, ਇਹਨੇ ਰਿਸ਼ਵਤ ਲਈ ਹੈ। ਸਰਾਰੀ ਸਾਹਿਬ ਨੂੰ ਤੁਸੀਂ ਆਪਣੇ ਮੰਤਰਾਲੇ ਚੋਂ ਕੱਢਤਾ, ਕਾਰਵਾਈ ਤਾਂ ਦੇਖੀ ਨਹੀਂ ਪੰਜਾਬ ਨੇ, ਨਾ ਕਟਾਰੂ ਚੱਕ ਸਾਹਿਬ ਤੇ ਦੇਖੀ, ਨਾ ਮੰਤਰੀ ਬਲਕਾਰ ਸਿੰਘ ਤੇ ਦੇਖੀ, ਨਾ ਅਮਿਤ ਰਤਨ ਤੇ ਦੇਖੀ। ਕਾਰਵਾਈ ਨਹੀਂ ਅਸੀਂ ਦੇਖੀ, ਗੱਲਾਂ ਹੀ ਸੁਣੀਆਂ ਤੁਹਾਡੀਆਂ। ਔਰ ਜਿਹੜੇ ਖਾਸ ਤੁਹਾਡੇ ਚੁਣਿੰਦਾ ਵਿਰੋਧੀ ਨੇ, ਜਿਹੜੇ ਪੂਰੇ ਦੇਸ਼ 'ਚ ਤੁਹਾਡਾ ਅਲਾਇੰਸ ਹੈ ਜਿਨ੍ਹਾਂ ਦੇ ਨਾਲ, ਚੰਨੀ ਸਾਹਿਬ ਜਿਨ੍ਹਾਂ ਨੂੰ ਕਹਿੰਦੇ ਸੀ ਜੀ 2 ਕਰੋੜ ਦੀ ਰਿਸ਼ਵਤ ਲੈ ਲਈ ਜੀ, ਪਲੇਅਰ ਨੂੰ ਨੌਕਰੀ ਦੇਣੀ ਹੈ ਜੀ, ਪਲੇਅਰ ਦੀ ਜ਼ਿੰਦਗੀ ਖਰਾਬ ਹੋ ਗਈ ਜੀ, ਉਹ ਪਰਚਾ ਹੋਇਆ ਨਹੀਂ। ਮੈਂ ਹੁਣ ਤੁਹਾਨੂੰ ਪਤਾ ਲੱਗਿਆ ਹੋਵੇ ਕਿ ਚੁੱਪ ਚਪੀਤੇ ਕੀਤਾ ਹੋਵੇ, ਨਾ ਹੀ ਕੋਈ ਰਾਜਾ ਵੜਿੰਗ ਦੀ ਬੋਡੀਆਂ ਤੇ ਹੋਇਆ। ਮਤਲਬ ਕਾਰਵਾਈ ਆਪਾਂ ਕਰ ਕੀਤੇ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ। ਸ਼੍ਰੋਮਣੀ ਅਕਾਲੀ ਦਲ ਦੇ ਬਿਕਰਮ ਮਜੀਠੀਆ ਹੋਣ, ਲਗਾਤਾਰ ਕਦੇ ਆਪਾਂ ਉਹਨਾਂ ਦੀ ਪੋਲੀਟੀਕਲ ਉਹਦੇ ਤਹਿਤ ਸਿਕਿਉਰਿਟੀ ਵਿਡਰਾਅ ਕਰਨੀ ਹੈ, ਸੁਖਬੀਰ ਬਾਦਲ ਸਾਹਿਬ ਤੇ ਗੋਲੀ ਚੱਲਦੀ ਹੈ, ਤੁਹਾਡੀ ਪੁਲਿਸ ਲੈ ਕੇ ਆਉਂਦੀ ਹੈ, ਜਿਹਨੇ ਗੋਲੀ ਚਲਾਉਂਦਾ ਉਹਨੂੰ ਰੈਕੀ ਕਰਵਾਉਂਦੇ ਹੋ, ਫਿਰ ਉਹਦਾ ਚਲਾਨ ਖੁਰਦ-ਬੁਰਦ ਕਰਦੇ ਹੋ।
ਕਿਸੇ ਦੀ ਕੋਈ ਕਾਰਵਾਈ ਦੇਖੀ ਨਹੀਂ। ਮੇਰੇ ਖਿਲਾਫ ਤੁਹਾਡਾ ਆਪ ਦਾ ਇੱਕ ਇੰਜੀਨੀਅਰ ਇਨ ਚੀਫ ਹੈ, ਉਹ ਕਹਿੰਦਾ ਗੋਲੀ ਮਾਰ ਦੂੰ ਮੈਂ, 50 ਬੰਦੇ ਮਾਰੇ ਨੇ, ਕਾਰਵਾਈ ਤਾਂ ਦੇਖੀ ਨਹੀਂ ਮੁੱਖ ਮੰਤਰੀ ਸਾਹਿਬ। ਮਤਲਬ ਕਾਰਵਾਈ ਚੁਣਿੰਦਾ ਹੀ ਹੋ ਰਹੀ ਹੈ। ਮੈਨੂੰ ਨਹੀਂ ਲੱਗਦਾ ਕਿ ਜਿਹੜੇ ਆਪ ਦੇ ਬੱਚੇ ਨੇ, ਜਿਹੜੇ ਗੋਦੀ 'ਚ ਬਿਠਾਏ ਨੇ, ਉਹਨਾਂ ਦੇ ਖਿਲਾਫ ਤਾਂ ਕਾਰਵਾਈ ਦੇਖੀ ਨਹੀਂ।
ਜਿੰਨੀਆਂ ਗਤੀਵਿਧੀਆਂ ਤੇ ਘਟਨਾਵਾਂ ਦਾ ਜ਼ਿਕਰ ਤੁਸੀਂ ਕੀਤਾ ਹੈ, ਬਿਲਕੁਲ ਠੀਕ ਹੈ ਕਿ ਸਾਰੀਆਂ ਹੋਈਆਂ ਨੇ, ਸਭ ਦੇ ਸਾਹਮਣੇ ਆਈਆਂ ਨੇ। ਤੁਸੀਂ ਕਿਹਾ ਕਿ ਅੰਜਾਮ ਨਹੀਂ ਦਿੱਤਾ ਗਿਆ ਅਖੀਰ ਤੱਕ ਕਿ ਉਹਨੂੰ ਕਾਰਵਾਈ ਹੋਵੇ। ਬਿਕਰਮ ਸਿੰਘ ਮਜੀਠੀਆ ਮਨੋਰੰਜਨ ਕਾਲੀਆ ਦੇ ਘਰ ਤੋਂ ਜਦੋਂ ਜਾਂਦੇ ਨੇ, ਹਾਲੇ ਆਪਣੇ ਹਲਕੇ ਦੇ ਵਿੱਚ ਮਜੀਠਾ ਜਾ ਰਹੇ ਸੀ, ਗੱਡੀ ਦੇ ਵਿੱਚੋਂ ਹੀ ਇੱਕ ਵੀਡੀਓ ਜਾਰੀ ਕਰ ਦਿੰਦੇ ਨੇ ਕਿ ਬਾਹਰ ਬੈਠੇ ਲੋਕ ਕਿਵੇਂ ਸਾਜ਼ਿਸ਼ਾਂ ਆਨਲਾਈਨ ਘੜ ਰਹੇ ਨੇ ਕਿ ਕਿਹੜੇ ਘਰ ਦੇ ਉੱਤੇ, ਕਿਹੜੇ ਅਗਲੇ ਨਿਸ਼ਾਨੇ ਉੱਤੇ ਅਸੀਂ ਵੀਡੀਓ ਬਣਾ ਕੇ ਗ੍ਰਨੇਡ ਹਮਲਾ ਕਰਨਾ। ਉਹ ਵੀਡੀਓ ਵੀ ਸਾਹਮਣੇ ਆਉਂਦੀ ਹੈ।
ਹੈਰਾਨੀ ਹੈ ਸੰਦੀਪ ਜੀ ਕਿ ਪੰਜਾਬ ਸਰਕਾਰ ਐਡੀ ਗੋਡਿਆਂ ਭਾਰ ਹੋਈ ਹੈ ਕਿ ਜਿਹੜੇ ਦੇਸ਼ ਵਿਰੋਧੀ ਲੋਕ ਨੇ, ਪੰਜਾਬ ਵਿਰੋਧੀ ਲੋਕ ਨੇ, ਇਹਨਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ। ਉਹ ਉਸ ਸਮੇਂ ਸਾਨੂੰ ਗੱਡੀ ਦੇ ਵਿੱਚ ਹੀ ਵੀਡੀਓ ਆਈ ਸੀ, ਔਰ ਉਹ ਵੀਡੀਓ ਕਿੱਥੇ ਦੀ ਹੈ? ਉਹ ਕੋਈ ਲੁਕ ਛਿਪ ਕੇ ਗੱਲ ਨਹੀਂ ਹੋ ਰਹੀ, ਉਹ ਟਿਕਟੌਕ ਦੇ ਉੱਤੇ ਲਾਈਵ ਹੋ ਕੇ ਗੱਲ ਕਰ ਰਹੇ ਨੇ, ਉੱਥੋਂ ਕਿਸੇ ਨੇ ਰਿਕਾਰਡ ਕੀਤੀ ਹੈ। ਮਤਲਬ ਉਹ ਜਿਵੇਂ ਤੁਹਾਡੇ ਮੇਰੇ ਵਰਗੇ ਬੰਦੇ ਨੇ ਟਿਕਟੌਕ ਤੇ ਗੈਂਗਸਟਰ ਲਾਈਵ ਹੋ ਕੇ, ਜਾਂ ਜਿਹੜੇ ਉਹ ਹੈਗੇ ਨੇ ਹੈਪੀ ਪਸ਼ੀਆ ਤੇ ਉਹ ਦੂਜਾ ਲਾਈਵ ਹੋ ਕੇ ਟਿਕਟੌਕ ਤੇ ਲਾਈਵ ਨੇ, ਲਾਈਵ ਹੋ ਕੇ ਉਹ ਕਹਿ ਰਹੇ ਨੇ ਕਿ ਹੁਣ ਮਜੀਠੇ ਹਲਕੇ ਦੇ ਵਿੱਚ ਡੇਰੇ ਲਾਏ ਨੇ ਆਪਾਂ, ਤੇ ਮਜੀਠੇ ਹਲਕੇ 'ਚ ਕੋਈ ਕਾਰਵਾਈ ਨੂੰ ਅੰਜਾਮ ਦੇਣ ਦੀ ਉਹ ਗੱਲ ਕਰ ਰਹੇ ਨੇ। ਮਤਲਬ ਹੌਸਲੇ ਇਸ ਤਰ੍ਹਾਂ ਬੁਲੰਦ ਨੇ ਤੇ ਇਹ ਗੱਲਾਂ ਦੇ ਜਵਾਬ ਦੇਣ ਕੌਣ ਆ ਰਿਹਾ ਅੱਜ ਕੱਲ੍ਹ? ਮੈਨੂੰ ਹੈਰਾਨੀ ਹੁੰਦੀ ਹੈ ਕਿ ਮੁੱਖ ਮੰਤਰੀ ਤਾਂ ਬੋਲਦੇ ਹੀ ਨਹੀਂ, ਜਿਹਦੇ ਕੋਲੇ ਹੋਮ ਮਹਿਕਮਾ ਉਹ ਤਾਂ ਬੋਲਦੇ ਹੀ ਨਹੀਂ। ਬੋਲਦੇ ਕੌਣ ਨੇ? aam aadmi party ਦੇ ਪ੍ਰਧਾਨ ਅਮਨ ਅਰੋੜਾ। ਮਤਲਬ ਉਹ ਕੋਈ ਵੀ ਗੱਲ ਹੋਵੇ ਉਹ ਆ ਜਾਂਦੇ, ਤੇ ਉਹਨਾਂ ਕੋਲੇ ਅਖਤਿਆਰ ਖੇਤਰ ਕੀ ਹੈ ਜੀ? ਊਰਜਾ ਦਾ ਮਹਿਕਮਾ। ਨਾ ਤੁਹਾਡੇ ਕੋਲੇ ਪੁਲਿਸ ਦਾ ਮਹਿਕਮਾ, ਨਾ ਤੁਹਾਡੇ ਨਾਲ ਕੋਈ ਏਜੰਸੀਆਂ ਦਾ ਤਾਲਮੇਲ। ਹਰ ਗੱਲ ਦੱਸਣ ਲਈ ਅਮਨ ਅਰੋੜਾ ਸਾਹਿਬ ਅੱਗੇ ਆਉਂਦੇ, ਕਿਸ ਕਪੈਸਿਟੀ ਚ ਆਉਂਦੇ ਨੇ?
ਪਰ ਉਹ ਪ੍ਰਧਾਨ ਹੈ, ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਉਹ ਹੋ ਸਕਦਾ ਕਹਿੰਦੇ ਹੁਣ ਮੈਂ ਨੁਮਾਇੰਦਗੀ ਕਰਾਂ ਆਪਣੀ ਜਮਾਤ ਦੀ।
ਇਹੀ ਸੰਦੀਪ ਜੀ ਅਸੀਂ ਗੱਲ ਕਹਿ ਰਹੇ ਹਾਂ ਕਿ ਇਹ ਪੁਲਿਸ ਦਾ ਸਿਆਸੀਕਰਨ ਹੋ ਰਿਹਾ। aam aadmi party ਦੇ ਦਫ਼ਤਰ ਦੇ ਵਿੱਚ ਫੈਸਲੇ ਹੋ ਰਹੇ ਨੇ। ਮਤਲਬ ਪੁਲਿਸ aam aadmi party ਦੇ ਦਫ਼ਤਰ ਨੂੰ ਰਿਪੋਰਟ ਕਰ ਰਹੀ ਹੈ, ਮੁੱਖ ਮੰਤਰੀ ਨੂੰ ਰਿਪੋਰਟ ਨਹੀਂ ਕਰ ਰਹੀ, ਜਿਨ੍ਹਾਂ ਨੇ ਸੰਵਿਧਾਨ ਦੀ ਸਹੁੰ ਖਾਧੀ ਹੈ। ਬਸ ਹੋ ਗਿਆ ਸਪਸ਼ਟ ਉਰੇ। ਮਤਲਬ ਅਮਨ ਅਰੋੜੇ ਨੂੰ ਬਰੀਫਿੰਗ ਹੋ ਰਹੀ ਹੈ, ਜਿਹੜੇ ਕਿ ਊਰਜਾ ਮੰਤਰੀ ਨੇ, ਜਿਨ੍ਹਾਂ ਦਾ ਮਹਿਕਮੇ ਨਾਲ ਕੋਈ ਲੈਣਾ ਦੇਣਾ ਨਹੀਂ। ਇਹਦਾ ਮਤਲਬ ਕੀ ਏਜੰਸੀਆਂ aam aadmi party ਦੇ ਦਫ਼ਤਰ 'ਚ ਰਿਪੋਰਟ ਕਰ ਰਹੀਆਂ ਨੇ, ਤਾਂ ਹੀ ਪੰਜਾਬ ਦੇ ਹਾਲਾਤ ਨੇ।
ਬਰੀਫਿੰਗ ਜਿੱਥੋਂ ਵੀ ਮਰਜ਼ੀ ਹੋਈ ਹੋਵੇ, ਉਹਨਾਂ ਦੀ ਦਿੱਤੀ ਹੋਈ ਬਰੀਫਿੰਗ ਜਾਂ ਉਹਨਾਂ ਦਾ ਦਿੱਤਾ ਹੋਇਆ ਜਵਾਬ ਆ, ਉਹ ਤੁਹਾਨੂੰ ਤਸੱਲੀ ਬਖਸ਼ ਕਿਉਂ ਨਹੀਂ ਲੱਗਦਾ?
ਤਸੱਲੀ ਬਖਸ਼ ਤਾਂ ਨਹੀਂ ਲੱਗ ਰਿਹਾ ਅਮਨ ਅਰੋੜਾ, ਆਪਣੇ ਅਮਨ ਅਰੋੜਾ ਜੀ ਦਾ ਜਵਾਬ ਜਾਂ ਦੂਜਿਆਂ ਦਾ, ਕਿਉਂਕਿ ਪੰਜਾਬ 'ਚ ਲਗਾਤਾਰ ਘਟਨਾਵਾਂ ਹੋ ਰਹੀਆਂ, ਰੁਕ ਤਾਂ ਰਹੀ ਨਹੀਂ ਕੋਈ। ਮਤਲਬ ਹਰ ਰੋਜ਼ ਗ੍ਰਨੇਡ ਸਿੱਟੇ ਜਾ ਰਹੇ ਨੇ, ਹਰ ਰੋਜ਼ ਕਿਤੇ ਨਾ ਕਿਤੇ ਦੇਖੋ ਕੱਲ੍ਹ ਕਤਲ ਹੋ ਗਿਆ। ਮਤਲਬ ਲਾਅ ਐਂਡ ਆਰਡਰ ਦੀ ਸਥਿਤੀ ਇਹ ਹੈ, ਗੈਂਗਸਟਰ ਸ਼ਰੇਆਮ ਫਿਰੌਤੀਆਂ ਮੰਗ ਰਹੇ ਨੇ, ਉਰੇ ਖਿਡਾਰੀਆਂ ਦੇ, ਵਪਾਰੀਆਂ ਦੇ, ਨਾਮਵਰ ਸਿੰਗਰਾਂ ਦੇ ਕਤਲ ਹੋ ਗਏ। ਮਤਲਬ ਸਿਆਸਤ ਕਰਨ ਨੂੰ ਆਪਾਂ ਬਿਆਨ ਬਹੁਤ ਵੱਡੇ ਦੇ ਰਹੇ ਹਾਂ, ਪਰ ਧਰਤੀ ਦੇ ਉੱਤੇ ਮੈਨੂੰ ਨਹੀਂ ਲੱਗਦਾ ਕੋਈ ਕਾਰਵਾਈ। ਇਹ ਇਕੱਲਾ ਮੈਂ ਨਹੀਂ, ਮੈਂ ਤਾਂ ਚਲੋ ਵਿਰੋਧੀ ਧਿਰ 'ਚ ਹਾਂ, ਸਾਨੂੰ ਤਾਂ ਕਹਿੰਦੇ ਜੀ ਵਿਰੋਧੀ ਧਿਰਾਂ ਰੌਲਾ ਪਾਉਂਦੀਆਂ ਨੇ ਜੀ। ਪੰਜਾਬੀਆਂ ਨੂੰ ਦੱਸ ਦਿਓ ਫਿਰ, ਜਿਨ੍ਹਾਂ ਦੇ ਪੁੱਤ ਮਰ ਰਹੇ ਨੇ, ਉਹ ਪੰਜਾਬੀਆਂ ਨੂੰ ਜਵਾਬ ਦਿਓ। ਅੱਜ ਮਨੋਰੰਜਨ ਕਾਲੀਆ ਸਾਹਿਬ, ਮੈਂ ਕਹਿਣਾ ਕਿ ਜੀ ਉਹ ਚਲੋ ਸਟੇਟ ਨੂੰ ਸਮਰਪਿਤ ਨੇ, ਉਹਨਾਂ ਦੀ ਰਾਜਨੀਤੀ, ਉਹ ਪੰਜਾਬ ਦੀ ਗੱਲ ਕਰਦੇ ਨੇ, ਉਹਨਾਂ ਦੇ ਪਰਿਵਾਰ ਨੂੰ ਜਾ ਕੇ ਦਿਓ ਨਾ ਜਵਾਬ ਫਿਰ। ਉਸ ਘਰ 'ਚ ਛੋਟੇ ਬੱਚੇ ਵੀ ਮੌਜੂਦ ਸੀ। ਜਿਹੜਾ ਹਮਲਾਵਰ ਆਇਆ ਉਹ 3 ਮਿੰਟ, ਹੁਣ ਨਵੀਂ ਵੀਡੀਓ ਜਿਹੜੀ ਕੱਲ੍ਹ ਆਈ ਹੈ, 3 ਮਿੰਟ ਉਹਨਾਂ ਦੇ ਘਰ ਦੇ ਬਾਹਰ ਖੜਾ ਰਿਹਾ, ਇੱਕ ਝੋਲਾ ਚੱਕੀ ਫਿਰਦਾ, ਝੋਲੇ 'ਚ ਪਤਾ ਨਹੀਂ ਹੋਰ ਕਿੰਨੇ ਕੁ ਗ੍ਰਨੇਡ ਹੋਣੇ, ਹੋਰ ਪਤਾ ਨਹੀਂ ਕਿੱਥੇ ਹਮਲਾ ਕਰੂਗਾ।
3-3 ਮਿੰਟ ਸਿਆਸੀ ਲੀਡਰਾਂ ਦੇ ਘਰ ਦੇ ਬਾਹਰ ਖੜੇ ਹੋ ਕੇ ਹਮਲੇ ਕਰਕੇ ਜਾ ਰਹੇ ਨੇ। ਦਿਓ ਜਵਾਬ ਉਹ ਛੋਟੇ ਬੱਚਿਆਂ ਨੂੰ ਜਾ ਕੇ ਜਿਹੜੇ ਸਹਿਮ ਦੇ ਮਾਹੌਲ 'ਚ ਨੇ, ਦਿਓ ਜਵਾਬ ਉਹ ਪਰਿਵਾਰ ਦੇ ਵਿੱਚ ਨੂੰਹਾਂ ਧੀਆਂ ਨੂੰ, ਦਿਓ ਜਵਾਬ ਇਹਨਾਂ ਦੇ ਘਰਦਿਆਂ ਨੂੰ ਵੀ ਭਾਈ ਅਸੀਂ ਤੁਹਾਨੂੰ ਵੀ ਸੁਰੱਖਿਅਤ ਨਹੀਂ ਰੱਖ ਸਕੇ, ਤਾਂ ਕਿਹਦੀ ਜਵਾਬਦੇਹੀ?
ਇੱਕ ਹੋਰ ਮੁੱਦਾ ਬੜਾ ਅਹਿਮ ਹੋਇਆ ਪਿਛਲੇ ਦਿਨਾਂ ਵਿੱਚ, aam aadmi party ਦੇ ਕਈ ਵਿਧਾਇਕਾਂ ਦੀਆਂ ਰਿਸ਼ਤੇਦਾਰਾਂ ਦੀਆਂ ਵੀਡੀਓ ਵਾਇਰਲ ਹੋਈਆਂ ਤੇ ਮੰਤਰੀ ਹਰਜੋਤ ਸਿੰਘ ਬੈਂਸ ਕਹਿੰਦੇ ਆ ਕਿ ਹਾਂ, ਸਾਡੇ ਵਿਧਾਇਕ ਨੇ ਗਲਤੀ ਕੀਤੀ, ਪਰ ਸਾਡਾ ਸਿੱਖਿਆ ਕ੍ਰਾਂਤੀ ਦਾ ਸਾਰਾ ਪ੍ਰੋਗਰਾਮ ਉਧਰ ਫੋਕਸ ਨਹੀਂ ਕੀਤਾ। ਸਿਆਸੀ ਸਾਡੇ ਵਿਰੋਧੀਆਂ ਨੇ ਤੇ ਕੁਝ ਪੱਤਰਕਾਰਾਂ ਨੇ ਸਿਰਫ ਉਸ ਚੀਜ਼ ਨੂੰ ਦਿਖਾਇਆ ਕਿ ਚੇਤਨ ਜੌੜਾ ਮਾਜਰਾ ਕੀ ਕਹਿੰਦਾ, ਫਲਾਣਾ ਕੀ ਕਹਿੰਦਾ, ਸਾਡੀ ਸਿੱਖਿਆ ਕ੍ਰਾਂਤੀ ਨੂੰ ਵੀ ਤਾਂ ਦਿਖਾਓ।
ਸਿੱਖਿਆ ਕ੍ਰਾਂਤੀ, ਮੈਂ ਹਰਜੋਤ ਬੈਂਸ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਹਰਜੋਤ ਬੈਂਸ ਸਾਹਿਬ, 3 ਸਾਲ ਤੁਹਾਡੀ ਸਰਕਾਰ, ਉਹ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ, 2000 ਪੰਜਾਬ ਦਾ ਸਕੂਲ ਬੰਦ ਹੋ ਗਿਆ, ਇਹ ਹੈ ਤੁਹਾਡੀ ਸਿੱਖਿਆ ਕ੍ਰਾਂਤੀ? 60,000 ਦੇ ਕਰੀਬ ਅਧਿਆਪਕਾਂ ਦੀਆਂ ਵੈਕੈਂਸੀਆਂ ਪਈਆਂ ਨੇ, ਇਹ ਹੈ ਤੁਹਾਡੀ ਸਿੱਖਿਆ ਕ੍ਰਾਂਤੀ? ਔਰ aam aadmi party ਦੇ ਸਰਕਾਰ ਦੇ ਵਿੱਚ 18% ਡ੍ਰੌਪ ਆਊਟ ਰੇਟ ਹੈ, ਮਤਲਬ ਜਿਹੜੇ ਬੱਚੇ 10ਵੀਂ ਤੋਂ 11ਵੀਂ 'ਚ ਨਹੀਂ ਜਾ ਰਹੇ, ਇਹ ਹੈ ਤੁਹਾਡੀ ਸਿੱਖਿਆ ਕ੍ਰਾਂਤੀ? ਸਿੱਖਿਆ ਕ੍ਰਾਂਤੀ ਕੱਲੀ ਪੁਰਾਣੀਆਂ ਸਰਕਾਰਾਂ ਦੀ ਬਣਾਈਆਂ ਹੋਈਆਂ ਜਿਹੜੀਆਂ ਬਿਲਡਿੰਗਾਂ ਨੇ ਉਹਨਾਂ ਨੂੰ ਕਲੀ ਕੁਚੀ ਮਾਰ ਕੇ ਸਕੂਲ ਆਫ ਐਮੀਨੈਂਸ ਬਣਾਉਣਾ ਨਹੀਂ। ਤੁਸੀਂ ਇੱਕ ਸਕੂਲ ਤਾਂ ਦੱਸੋ ਜਿਹੜਾ ਪੰਜਾਬ 'ਚ ਤੁਸੀਂ ਬਣਾਇਆ ਹੋਵੇ, ਜਿਹਦੇ ਲਈ arvind kejriwal ਸਾਹਿਬ ਨੂੰ ਲੈ ਕੇ ਆਏ ਸੀ ਛੇਹਰਟਾ, ਉੱਥੇ ਤੁਹਾਡੇ ਆਪ ਦੇ MLA ਨੇ ਤੁਹਾਡੇ ਤੇ ਸਵਾਲ ਚੱਕੇ ਕਿ ਇਹ ਤਾਂ ਭਾਈ ਬਾਦਲ ਸਾਹਿਬ ਬਣਾ ਕੇ ਗਏ ਸੀ, ਇਹਦੇ ਉਦਘਾਟਨ ਤੇ ਤਾਂ ਮੈਂ ਵੀ ਆਇਆ ਸੀ। ਸੋ ਤੁਹਾਡੀ ਸਿੱਖਿਆ ਕ੍ਰਾਂਤੀ ਕੱਲੀ ਲੀਪਾ ਪੋਚੀ ਦੀ ਸਿੱਖਿਆ ਕ੍ਰਾਂਤੀ ਹੈ। ਔਰ ਸਿੱਖਿਆ ਕ੍ਰਾਂਤੀ ਦਾ ਨਜ਼ਾਰਾ ਤੁਹਾਡੇ ਜੌੜੇ ਮਾਜਰਾ ਸਾਹਿਬ ਦੋ ਵਾਰੀ ਦਿਖਾ ਚੁੱਕੇ ਨੇ ਕਿ ਸਿੱਖਿਆ ਕ੍ਰਾਂਤੀ aam aadmi party ਦੇ ਹੀਰੇ ਕੀ ਕਰਦੇ ਨੇ। ਪਹਿਲੀ ਵਾਰੀ ਜਦੋਂ ਡਾਕਟਰ ਰਾਜ ਬਹਾਦਰ ਦਾ ਅਪਮਾਨ ਕੀਤਾ, ਜਿਹੜੇ ਕਿ ਇੱਕ ਵਰਲਡ ਫੇਮਸ ਡਾਕਟਰ ਨੇ, ਸਪਾਈਨ ਦਾ, ਲੋਕ ਕਹਿੰਦੇ ਨੇ ਕਿ ਰੱਬ ਹੀ ਨੇ ਉਹ, ਕਿਸ ਤਰੀਕੇ ਉਹਨਾਂ ਦਾ ਅਪਮਾਨ ਕੀਤਾ। ਤੇ ਹੁਣ ਜਿਹੜਾ ਉੱਥੇ ਸਮਾਣੇ ਦੇ ਵਿੱਚ ਜਿਹੜੇ ਫੰਕਸ਼ਨ ਦੇ ਕਹਿੰਦੇ ਜੀ ਟੀਚਰਾਂ ਨੇ ਇਕੱਠ ਨਹੀਂ ਕੀਤਾ। ਉਹ ਭਾਈ ਤੁਹਾਨੂੰ ਲੋਕ ਨਹੀਂ ਸੁਣਨ ਆਉਂਦੇ, ਹੁਣ ਟੀਚਰ ਜ਼ਬਰਦਸਤੀ ਚੱਕ ਕੇ ਲਿਆਉਣ ਜੋ ਤੁਹਾਨੂੰ ਲੋਕ ਪਸੰਦ ਹੀ ਨਹੀਂ ਕਰਦੇ। ਇਹ ਅਧਿਆਪਕ ਦਾ ਕੰਮ ਨਹੀਂ, ਅਧਿਆਪਕ ਦਾ ਕੰਮ ਹੈ ਬੱਚਿਆਂ ਦਾ ਭਵਿੱਖ ਬਣਾਉਣਾ, ਅਧਿਆਪਕ ਦਾ ਕੰਮ ਨਹੀਂ ਕਿ ਤੁਹਾਡੇ ਮੰਤਰੀਆਂ ਲਈ ਇਕੱਠ ਕਰਦੇ ਫਿਰਨਾ। ਸੋ ਤੁਹਾਡੀ ਸਿੱਖਿਆ ਕ੍ਰਾਂਤੀ ਇਹ arvind kejriwal ਸਾਹਿਬ, ਮਨੀਸ਼ ਸਿਸੋਦੀਆ ਸਾਹਿਬ, ਇਹ ਪੰਜਾਬੀਆਂ ਨੇ ਦੇਖ ਲਈ ਕਿ ਕਿਸ ਤਰੀਕੇ ਤੁਹਾਡੇ ਮੰਤਰੀ ਅਧਿਆਪਕਾਂ ਦਾ ਅਪਮਾਨ ਕਰਦੇ ਫਿਰਦੇ ਨੇ।
ਇੱਕ ਆਖਰੀ ਸਵਾਲ, ਜੋ ਹੁਣੇ ਪ੍ਰੈਸ ਕਾਨਫਰੰਸ ਹੁੰਦੀ ਹੈ ਅਕਾਲੀ ਦਲ ਦੀ, ਉਹਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਨੂੰ ਤੁਸੀਂ ਨਿਸ਼ਾਨੇ ਤੇ ਲੈਂਦੇ ਹੋ ਕਿ ਉਹਨਾਂ ਨੇ ਉਹ ਚਿੱਠੀ ਲਿਖੀ ਤੇ ਲਿਖੀ ਕਿਉਂ, ਪਰ ਉਸ ਚਿੱਠੀ ਦੇ ਵਿੱਚ ਉਹਨਾਂ ਨੇ ਪਿੱਛੇ ਦਲੀਲ ਵੀ ਹੈ। ਉਹ ਕਹਿੰਦੇ ਕਿ ਇਹੋ ਜਿਹੇ ਸਮਾਗਮ ਆ ਜਿਹੜੇ ਉਸ ਸਥਾਨ ਤੇ ਕਿਉਂ ਹੋਣ, ਉਸ ਸਥਾਨ ਤੇ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਸ਼੍ਰੋਮਣੀ ਅਕਾਲੀ ਦਲ ਦੇ ਇਕੱਲਾ ਉੱਥੇ ਅਧਿਕਾਰ, ਇੱਕ ਅਧਿਕਾਰ ਨਹੀਂ ਹੈ, ਕਬਜ਼ਾ ਨਹੀਂ ਹੈ। ਉਹ ਇਸ ਤਰ੍ਹਾਂ ਦੀਆਂ ਕੁਝ ਗੱਲਾਂ ਤੇ ਦਲੀਲਾਂ ਦੇ ਕਰਕੇ ਚਿੱਠੀ ਲਿਖਦੇ ਆ ਇਲੈਕਸ਼ਨ ਕਮਿਸ਼ਨ ਨੂੰ।
ਸੰਦੀਪ ਜੀ, ਇਹ ਨਾ ਗੁਰੂ ਸਾਹਿਬ ਆਪਣੀ ਕਲਾ ਵਰਤਾ ਰਹੇ ਨੇ ਔਰ ਇਹ ਚਿਹਰੇ ਨੰਗੇ ਹੋ ਰਹੇ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਲਗਾਤਾਰ ਸਾਜ਼ਿਸ਼ਾਂ ਕਰ ਰਹੇ ਨੇ। ਅਸੀਂ ਪਹਿਲੇ ਦਿਨੋਂ ਕੀ ਗੱਲ ਕਹਿੰਦੇ ਸੀ ਕਿ ਇਹ ਲੋਕ ਸਾਡੇ ਤੋਂ ਲੀਗਲ ਗਲਤੀ ਕਰਾਉਣਾ ਚਾਹੁੰਦੇ ਨੇ। ਇਹ ਜਿਹੜਾ ਬਾਰ-ਬਾਰ ਕਹਿੰਦੇ ਸੀ ਨਾ ਜੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਜੀ ਸਿਰਫ ਉਹੀ 7 ਮੈਂਬਰ ਜਿਹੜੇ ਕਿ ਨਿਗਰਾਨ ਸੀ, ਜਿਨ੍ਹਾਂ ਦਾ ਕੰਮ ਨਿਗਰਾਨੀ ਸੀ, ਔਰ ਅਕਾਲੀ ਦਲ ਨੇ ਉਹ ਸੱਤੇ ਦੇ ਸੱਤੇ ਮੈਂਬਰਾਂ ਨੂੰ ਆਪਣੀ ਅਬਜ਼ਰਵਰਾਂ ਦੀ ਲਿਸਟ 'ਚ ਜਗ੍ਹਾ ਦਿੱਤੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਉਹਦਾ ਬਕਾਇਦਾ ਸਵਾਗਤ ਕੀਤਾ। ਉਹ ਸਾਰੀ ਗੱਲ ਲੋਕਾਂ ਦੇ ਸਾਹਮਣੇ ਹੈ। ਹੁਣ ਉਹ ਸਾਜ਼ਿਸ਼ਾਂ ਤੁਹਾਡੇ ਸਾਹਮਣੇ ਆ ਗਈਆਂ। ਮਤਲਬ ਉਦੋਂ ਅਕਾਲੀ ਦਲ ਕਹਿੰਦਾ ਸੀ, ਇਹ ਲੋਕ ਕਹਿੰਦੇ ਸੀ ਅਕਾਲੀ ਦਲ ਝੂਠ ਬੋਲਦਾ।
ਪਰ ਰੰਧਾਵਾ ਦੀ ਲਿਖੀ ਚਿੱਠੀ 'ਚ ਕੀ ਇਹੋ ਜਿਹਾ ਇਤਰਾਜ਼ਯੋਗ ਹੈ?
ਹੁਣ
ਉਹਨਾਂ ਨੇ ਤੇ ਆਪਣੀ ਗੱਲ ਰੱਖੀ ਹੈ।
ਮੈਨੂੰ ਇਹ ਦੱਸੋ ਜੀ, ਭਰਤੀ ਅਕਾਲੀ ਦਲ ਦੀ ਹੋ ਰਹੀ ਹੈ, ਉਹਦਾ ਇੱਕ ਬਾਗੀ ਫੈਕਸ਼ਨ ਆਪਣੀ ਭਰਤੀ ਕਰ ਰਿਹਾ, ਜਿਹਨੂੰ ਅਕਾਲ ਤਖਤ ਸਾਹਿਬ ਨੇ ਤਾੜਨਾ ਵੀ ਕੀਤੀ ਹੈ ਵੀ ਅਕਾਲ ਤਖਤ ਸਾਹਿਬ ਦਾ ਨਾਂ ਵਰਤਣਾ ਬੰਦ ਕਰੋ। ਹੁਣ ਸੁੱਖੀ ਰੰਧਾਵਾ ਜੀ ਚਿੱਠੀ ਲਿਖਣ, ਮਤਲਬ ਸੁੱਖੀ ਰੰਧਾਵਾ ਜੀ, ਤੁਹਾਨੂੰ ਅੱਜ ਸਿੱਖ ਸੰਸਥਾਵਾਂ ਦੀ ਜੇ ਐਡੀ ਫਿਕਰ ਹੈ, ਐਮਪੀ ਤਾਂ ਤੁਸੀਂ ਕਾਂਗਰਸ ਦੇ ਬਣੇ ਬੈਠੇ ਹੋ ਜਿਹਨੇ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ। ਪਰਿਵਾਰ ਤੁਹਾਡਾ ਉਹ ਹੈ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਹਮਲੇ ਦਾ ਸਵਾਗਤ ਕੀਤਾ ਸੀ। ਤੁਹਾਡੇ ਪਿਤਾ ਜੀ ਨੇ ਤਾਂ ਪੰਜਾਬ ਦੀ ਵਿਧਾਨ ਸਭਾ 'ਚ ਖੜੇ ਹੋ ਕੇ ਕਿਹਾ ਸੀ ਕਿ ਇੰਦਰਾ ਗਾਂਧੀ ਨੇ ਸਹੀ ਕਾਰਵਾਈ ਕੀਤੀ ਹੈ, ਤੁਸੀਂ ਲੱਡੂ ਵੰਡੇ। ਤੁਹਾਨੂੰ ਸੰਸਥਾਵਾਂ ਦਾ ਫਿਕਰ ਪੈ ਗਿਆ। ਔਰ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੈ, ਉਹ ਪਹਿਲੀ ਗੱਲ ਤਾਂ ਉਹ ਐਸਜੀਪੀਸੀ ਦਾ ਪ੍ਰਬੰਧਕੀ ਬਲਾਕ ਹੈ, ਐਡਮਿਨਿਸਟ੍ਰੇਟਿਵ ਬਲਾਕ, ਉਹ ਧਾਰਮਿਕ ਸੰਸਥਾ ਨਹੀਂ ਹੈ। ਐਸਜੀਪੀਸੀ ਬਕਾਇਦਾ ਚੋਣਾਂ ਲੜ ਕੇ, ਸ਼੍ਰੋਮਣੀ ਅਕਾਲੀ ਦਲ ਪਿਛਲੇ 105 ਸਾਲ ਤੋਂ ਵੀ ਵੱਧ ਦਾ ਸਮਾਂ ਹੈ, ਅਕਾਲੀ ਦਲ ਚੋਣਾਂ ਲੜ ਕੇ ਐਸਜੀਪੀਸੀ ਦੀ ਸੇਵਾ ਅਸੀਂ ਸਾਂਭਦੇ ਹਾਂ। ਸਾਡੇ ਨੁਮਾਇੰਦੇ ਚੋਣਾਂ ਲੜ ਕੇ ਆਉਂਦੇ ਨੇ ਉੱਥੇ। ਸਾਡੇ ਜਦੋਂ ਪਹਿਲਾਂ ਵੀ ਮੀਟਿੰਗਾਂ ਹੁੰਦੀਆਂ ਨੇ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਸ਼੍ਰੋਮਣੀ ਅਕਾਲੀ ਦਲ ਦੇ ਚੁਣੇ ਹੋਏ ਨੁਮਾਇੰਦੇ ਬੈਠਦੇ ਨੇ ਉਸ ਐਡਮਿਨਿਸਟ੍ਰੇਟਿਵ ਬਲਾਕ ਦੇ ਵਿੱਚ। ਔਰ ਇਹ ਕੋਈ ਪਹਿਲੀ ਵਾਰ ਨਹੀਂ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਹ ਹੋ ਰਿਹਾ, ਇਹ ਅਕਾਲੀ ਦਲ ਦੀ ਪਰੰਪਰਾ ਹੈ। ਹਰ ਵਾਰੀ ਜਿਹੜੀ ਪ੍ਰਧਾਨ ਦੀ ਚੋਣ ਹੈ, ਉਹ ਉੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੀ ਕੀਤੀ ਜਾਂਦੀ ਹੈ। ਪਰ ਹੁਣ ਇਹ ਇੰਨੇ ਕਾਹਲੇ ਪੈ ਗਏ, ਇੰਨੇ ਫਰਸਟ੍ਰੇਟ ਹੋ ਗਏ। ਦੇਖੋ, ਕੋਈ ਤਾਂ ਲਿਖੀ ਜਾਂਦਾ ਚਿੱਠੀਆਂ ਇਲੈਕਸ਼ਨ ਕਮਿਸ਼ਨ ਨੂੰ ਕਿ ਜੀ ਅਕਾਲੀ ਦਲ ਨੂੰ ਰੋਕੋ ਜੀ। ਮਨਪ੍ਰੀਤ ਇਆਲੀ ਸਾਹਿਬ ਵਿਧਾਨ ਸਭਾ 'ਚ ਹੀ ਚਲੇ ਗਏ ਕਿ ਜੀ ਜਥੇਦਾਰ ਅਕਾਲ ਤਖਤ ਸਾਹਿਬ ਦਾ ਵਿਧੀ ਵਿਧਾਨ ਵਿਧਾਨ ਸਭਾ ਤੈਅ ਕਰੇ। ਦੱਸੋ, ਸਾਡੀਆਂ ਐਡੀਆਂ ਸੰਸਥਾਵਾਂ, ਸਾਡੀਆਂ ਵਿਸ਼ਵ ਪੱਧਰੀ ਸੰਸਥਾਵਾਂ, ਤੇ ਉਹਦਾ ਹੁਣ ਵਿਧੀ ਵਿਧਾਨ ਪੰਜਾਬ ਦੀ ਵਿਧਾਨ ਸਭਾ ਤੈਅ ਕਰੂਗੀ, ਜਿੱਥੇ ਕਿ ਨਾ ਪ੍ਰੋਪਰ ਗੁਰਸਿੱਖ ਬੰਦੇ ਬੈਠੇ ਨੇ। ਮਤਲਬ ਤੁਸੀਂ ਹਾਲਾਤ ਦੇਖੋ ਨਾ ਕਿਹੜੇ ਪਾਸੇ ਨੂੰ, ਇੱਕ ਪਾਸੇ ਬੀਜੇਪੀ ਲੱਗੀ ਹੈ। ਕੁੱਲ ਮਿਲਾ ਕੇ ਮਾਰਨਾ ਇਹਨਾਂ ਨੇ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਹੈ। ਪਰ ਮੈਂ ਫੇਰ ਦੁਬਾਰਾ ਕਹਿਣਾ ਕਿ ਗੁਰੂ ਸਾਹਿਬ ਦੀ ਐਡੀ ਬਖਸ਼ਿਸ਼ ਹੈ, ਇਹ ਚਿਹਰੇ ਐਸੇ ਨੰਗੇ ਹੋਣਗੇ। ਇਹ ਸੁੱਖੀ ਰੰਧਾਵਾ ਦੀ ਚਿੱਠੀ ਨੇ ਜਿਹੜਾ ਅੰਦਰ ਖਾਤੇ ਅਲਾਇੰਸ ਹੈ ਨਾ, ਜਿਹੜਾ ਅੰਦਰ ਖਾਤੇ ਮਿਲ ਕੇ ਖੇਡਦੇ ਨੇ, ਇਹ ਸੁਧਾਰ ਲਹਿਰ 'ਚ ਨਾ ਇੱਕ ਬਹੁਤ ਵੱਡੇ ਨੇਤਾ ਨੇ, ਮੈਂ ਆਉਣ ਵਾਲੇ ਟਾਈਮ 'ਚ ਸਬੂਤਾਂ ਸਮੇਤ ਉਹਨਾਂ ਦਾ ਨਾਂ ਅੱਗੇ ਰੱਖੂੰਗਾ। ਉਹ ਨੇ ਸੁੱਖੀ ਰੰਧਾਵਾ ਸਾਹਿਬ ਦੇ ਪੱਗਵਟ ਭਰਾ, ਇਹ ਚਿੱਠੀ ਲਿਖਾਈ ਆ ਉਹਨਾਂ ਨੇ। ਔਰ ਇਹ ਸਾਜ਼ਿਸ਼ਾਂ ਉਸ ਲੈਵਲ ਤੇ ਚੱਲ ਰਹੀਆਂ ਨੇ, ਪਰ ਜਦੋਂ ਉਹ ਕਹਿੰਦੇ ਗੁਰੂ ਸਾਹਿਬ ਅੰਗ ਸੰਗ ਹੋਣ ਤਾਂ ਫਿਰ ਇਹ ਸਾਜ਼ਿਸ਼ਾਂ ਚੱਲਣੀਆਂ ਨੇ।
ਜੀ, ਬਹੁਤ ਸ਼ੁਕਰੀਆ। Arshdeep Singh Kaler ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ ਕਿ ਕਾਨੂੰਨ ਵਿਵਸਥਾ ਨੂੰ ਲੈ ਕੇ, ਐਮਪੀ ਸੁੱਖੀ ਰੰਧਾਵਾ ਦੇ ਲਿਖੀ ਹੋਈ ਚਿੱਠੀ ਨੂੰ ਲੈ ਕੇ ਤੇ ਜੋ ਵਿਧਾਇਕਾਂ ਦੀਆਂ ਵੀਡੀਓ ਪਿਛਲੇ ਦਿਨਾਂ 'ਚ ਵਾਇਰਲ ਹੋਈਆਂ ਉਸ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.